ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਕਰਾਂਗੇ johndeere5210 ਦਾ ਰਿਵਿਊ, ਤੇ ਜੋ ਕਿ ਆਪਣੇ ਕਜ਼ਨ ਬ੍ਰਦਰ ਥੋੜ੍ਹੇ ਦਿਨ ਹੀ ਹੋਏ ਉਹਨਾਂ ਨੇ ਨਵਾਂ ਲਿਆਂਦਾ ਸੀਗਾ, ਤੇ ਆਪਾਂ ਸਾਰਾ A to Z tractor the review ਕਰਦੇ ਹਾਂ ਤੇ ਕੁਛ ਆਪਾਂ ਇਹਦੀਆਂ ਖੂਬੀਆਂ ਵੀ ਦੱਸਾਂਗੇ, ਜੇ ਕੋਈ ਕਮੀ ਹੋਈ ਆਪਾਂ ਇਹਦੀ ਕਮੀ ਵੀ ਜ਼ਰੂਰ ਦੱਸਾਂਗੇ। ਤੇ ਬਾਕੀ ਦੋਸਤੋ, ਟਰੈਕਟਰ ਬਵੰਜਾ ਦਸ ਤੁਹਾਨੂੰ ਪਤਾ ਹੀ ਆ, ਬਵੰਜਾ ਦਸ ਦੀ ਮਾਰਕੀਟ ਬਹੁਤ ਆ, ਨੌਜਵਾਨ ਦਿਲਾਂ ਦੀ ਧੜਕਣ ਆ ਟਰੈਕਟਰ। ਬਾਕੀ ਆ ਜਾਓ, ਅੱਗੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਫਰੰਟ ਟਾਇਰ ਇਹਦੇ ਛੇ ਪੰਜਾਹ ਵੀਹ ਦੇ ਆਉਂਦੇ ਆ, ਜਿਵੇਂ ਪੰਜਾਹ ਪੰਜਾਹ ਡੀ ਨੂੰ ਸੱਤ ਪੰਜਾਹ ਦੇ ਆਉਂਦੇ ਆ। ਇਹਦੇ ਟਾਇਰ ਵੱਡੇ ਆਉਂਦੇ, ਜੋ ਤਰਵੰਜਾ ਦਸ ਨੂੰ ਆਉਂਦੇ ਸੀ ਉਹਦੇ ਨਾਲ ਦੇ ਟਾਇਰ ਇਹਨੂੰ ਆਉਂਦੇ ਆ। ਤੇ ਬਾਕੀ ਫਰੰਟ ਤੋਂ ਸ਼ੁਰੂ ਕਰਦੇ ਹਾਂ। ਬੰਪਰ ਏਜੰਸੀ ਵਾਲੇ ਨਹੀਂ ਨਾਲ ਦਿੰਦੇ, ਇੱਕ ਇਹਨਾਂ ਦੀ ਇਹੀ ਕਮੀ ਆ, ਜਿਹੜੇ ਇੱਕ ਬੈਂਪਰ ਅਤੇ ਛਤਰੀ ਨਾਲ ਨਹੀਂ ਦਿੰਦੇ, ਆਪਾਂ ਨੂੰ ਐਕਸਟਰਾ ਲਵਾਉਣੀ ਪੈਂਦੀ ਆ, ਕਿਉਂਕਿ ਹਾਲਾਂਕਿ ਹੋਰ ਕੰਪਨੀਆਂ ਅਸੈਸਰੀ ਦਿੰਦੀਆਂ ਨਾਲ, ਬਾਕੀ ਜੌਂਡੀਅਰ ਵਾਲੇ ਨਹੀਂ ਦਿੰਦੇ ਗੇ। ਅਤੇ ਬਾਕੀ ਜਿਹੜੇ ਹੁਣ ਦੋ ਹਜ਼ਾਰ ਪੱਚੀ ਵਿੱਚ ਮਾਡਲ ਆਏ ਨੇ, ਉਹਨਾਂ ਨੂੰ ਮੈਟ ਵੀ ਨਾਲ ਦੇ ਰਹੇ ਨੇ, ਅਤੇ ਇਹਦੇ ਨਾਲ ਮੈਟ ਵੀ ਨਹੀਂ ਦਿੱਤੇ ਉਹਨਾਂ ਨੇ, ਇਹ ਵੀ ਆਪਾਂ ਨੂੰ ਐਕਸਟਰਾ ਅਸੈਸਰੀ ਲੈਣੇ ਪੈਣਗੇ। ਅਤੇ ਬਾਕੀ ਆ ਜਾਓ, ਫਰੰਟ ਤੋਂ ਸ਼ੁਰੂ ਕਰਦੇ ਹਾਂ। ਬਾਕੀ ਕਰਦੇ ਬਿਲਡ ਕੁਆਲਿਟੀ, ਰੰਗ, ਉਹ ਤਾਂ ਜੌਂਡੀਅਰ ਦਾ ਆਪਾਂ ਨੂੰ ਪਤਾ ਹੀ ਆ, ਅਤੇ ਜਿਵੇਂ ਗ੍ਰੀਨ ਅਤੇ ਯੈਲੋ ਦਾ ਕੰਬੀਨੇਸ਼ਨ ਬਹੁਤ ਮਤਲਬ ਕਿ ਵਧੀਆ ਸੋਹਣਾ ਲੱਗਦਾ ਰੰਗ। ਅਤੇ ਬਾਕੀ ਟਰੈਕਟਰ ਤਰਵੰਜਾ ਦਸ ਸੀ ਆਰ ਡੀ ਹੋਣ ਕਰਕੇ ਇਹਨਾਂ ਨੇ ਬਾਅਦ 'ਚ ਉਹਦੀ ਥਾਂ 'ਤੇ ਬਵੰਜਾ ਦਸ ਕੱਢਿਆ। ਅਤੇ ਬਾਕੀ ਵੇਖ ਲਓ, ਆਹ ਸ਼ੋਅ ਇਹਦੀ ਅੰਦਰ ਜੈਕ ਦਿੱਤੇ ਨੇ, ਮਾੜਾ ਜਿਹਾ ਬਸ ਸੁੱਚ ਚਾਬੀ ਕੱਢੋ ਅਤੇ ਸ਼ੋਅ ਉੱਪਰ ਕਰਨੀ ਬਹੁਤ ਸੌਖੀ ਆ। ਅਤੇ ਬਾਕੀ ਅੱਗੇ ਏਅਰ ਕੂਲਰ ਵਗੈਰਾ ਨਹੀਂ ਕੋਈ ਵੀ ਦਿੱਤਾ ਗਾ, ਟਰਬੋ ਦਿੱਤੀ ਆ, ਬਾਕੀ ਏਅਰ ਕੂਲਰ ਨਹੀਂ ਗਾ। ਬਾਕੀ ਇੱਧਰ ਦੇਖ ਸਕਦੇ ਜੇ ਆ ਇਹਦਾ ਆਪਣੀ ਢੋਲਕੀ ਕਹਿ ਦਿੰਦੇ ਆ, ਸਲੈਂਸਰ ਦੀ ਢੋਲਕੀ ਆ ਗਈ, ਇੱਧਰ ਅੱਗੇ ਆ ਗਿਆ ਟਰਬੋ ਲੱਗੀ ਆ ਗਈ, ਅਤੇ ਇੱਧਰ ਅਲਟਰਨੇਟਰ ਆ ਗਿਆ, ਅਤੇ ਆਹ ਡਿਊਲ ਪੰਪ ਆ ਗਿਆ, ਇੱਕ ਲਿਫਟ ਦਾ ਆ ਗਿਆ ਅਤੇ ਇੱਕ ਪਾਵਰ ਸਟੀਅਰਿੰਗ ਦਾ ਆ ਗਿਆ। ਬਾਕੀ ਦੋਸਤੋ, ਇੱਕ ਹੋਰ ਵੇਖਣ ਵਾਲੀ ਚੀਜ਼ ਹੈ, ਵੇਖੋ ਸਲਫ ਵਾਲੀ ਮੋਟਰ ਇਹਦੀ ਬਹੁਤ ਛੋਟੀ ਜਿਹੀ ਦਿੱਤੀ ਆ, ਬਾਕੀ ਬਹੁਤ ਪਾਵਰਫੁਲ ਮੋਟਰ ਆ। ਬਾਕੀ ਕਹਿੰਦੇ ਆ ਵੀ ਇਹ ਸਲਫ ਛੇਤੀ ਖਰਾਬ ਨਹੀਂ ਹੁੰਦਾ ਗਾ ਟਰੈਕਟਰ ਦਾ। ਬਾਕੀ ਬੈਟਰੀ ਇਹਦੀ ਫਰੰਟ 'ਤੇ ਆਉਂਦੀ ਆ, ਕਈ ਮੇਰੇ ਵੀਰ ਭਰਾ ਬਾਹਰ ਬਕਸਾ ਕਢਾ ਕੇ ਬਾਹਰ ਲਵਾ ਦਿੰਦੇ ਇੱਧਰ ਸਾਈਡ 'ਤੇ। ਬਾਕੀ ਕੰਪਨੀ ਜਿਹੜੀ ਬੈਟਰੀ ਆ ਉਹ ਸ਼ੋਅ ਦੇ ਵਿੱਚ ਹੀ ਦਿੰਦੀ ਆ, ਤਾਂ ਕਿ ਕਈ ਵਾਰ ਆਪਣੇ ਟਰੈਕਟਰ ਕਿਸਾਨ ਭਰਾਵਾਂ ਦੇ ਬਾਹਰ ਖੇਤਾਂ ਵਿੱਚ ਠੱਲੀ ਦੇ ਆ ਤਾਂ ਬੈਟਰੀ ਚੋਰੀ ਹੋਣ ਦਾ ਡਰ ਹੁੰਦਾ, ਅਤੇ ਇਹਦੇ ਲੌਕ 'ਚ ਹੋਣ ਕਰਕੇ ਬੈਟਰੀ ਚੋਰੀ ਹੋਣ ਦਾ ਵੀ ਬਹੁਤ ਘੱਟ ਡਰ ਆ, ਇਸ ਕਰਕੇ ਬੈਟਰੀ ਅੰਦਰ ਦਿੱਤੀ ਹੁੰਦੀ ਆ। ਬਾਕੀ ਅੱਗੇ ਵੇਟ ਦਾ ਵੀ ਕੰਮ ਕਰਦੀ ਆ, ਟਰੈਕਟਰ ਅੱਗੋਂ ਉੱਠਣ ਉੱਠਦਾ ਨਹੀਂ ਗਾ। ਜਿਵੇਂ ਅੱਗੇ ਚੁੱਲ੍ਹਾ ਵੇਖੋ ਭਾਰਾ, ਉਸ ਤੋਂ ਬਾਅਦ ਬੈਂਪਰ ਲਵਾਉਣਾ ਪੈਂਦਾ, ਐਕਸਟਰਾ ਅਸੈਸਰੀ ਦੇ ਵਿੱਚ ਆ ਜਾਂਦਾ, ਅਤੇ ਬਾਕੀ ਬੈਟਰੀ ਆ ਜਾਂਦੀ ਹੈ। ਬਾਕੀ ਇਨਲਾਈਨ ਪੰਪ ਦੇ ਨਾਲ ਆ ਦੋਸਤੋ।
ਇਨਲਾਈਨ ਫਿਊਲ ਪੰਪ ਆ, ਬੁਸ਼ ਕੰਪਨੀ ਦਾ ਇਨਲਾਈਨ ਪੰਪ ਦਿੱਤਾ। ਪੰਪ ਬਹੁਤ ਮਤਲਬ ਕਿ ਵਧੀਆ, ਕੋਈ ਛੇਤੀ ਨਹੀਂ ਜਾਂਦਾ ਜੌਂਡੀਅਰ ਦਾ। ਬਾਕੀ ਆਪਾਂ ਨੂੰ ਕੇਅਰ 'ਤੇ ਵੀ ਡਿਪੈਂਡ ਕਰਦਾ, ਆਪਾਂ ਤੇਲ ਕਿੱਦਾਂ ਦਾ ਪਾਉਂਦੇ ਹਾਂ ਟਰੈਕਟਰ 'ਚ, ਸਫਾਈ ਸਾਫ਼ ਸਫਾਈ ਦਾ ਕਿੰਨਾ ਕੁ ਧਿਆਨ ਰੱਖਦੇ ਹਾਂ। ਅਤੇ ਇੱਧਰ ਆ ਗਈ ਇਹਦੀ ਟਰਬੋ। ਅਤੇ ਟਰਬੋ ਵੀ ਦੇਖੋ, ਇਹ ਪੱਚੀ ਨੰਬਰ ਦੀ ਟਰਬੋ ਹੁੰਦੀ ਹੈ, ਜਿਹੜੀ ਛੱਤੀ ਤੀਹ ਹੋਲੈਂਡ ਨੂੰ ਵੀ ਇਹਦੇ ਨਾਲ ਦੀ ਟਰਬੋ ਹੀ ਆਉਂਦੀ ਆ। ਅਤੇ ਬਾਕੀ ਪਹਿਲਾਂ ਜਿਹੜੇ ਬਵੰਜਾ ਦਸ ਮਾਡਲ ਆਏ ਸੀ, ਉਹਨਾਂ ਨੂੰ ਟਰਬੋ ਨਹੀਂ ਆਈ ਸੀ। ਬਾਅਦ ਵਿੱਚ ਜਿਹੜੇ ਗੇਅਰ ਪ੍ਰੋ ਦੇ ਵਿੱਚ ਆਏ, ਇਹਨਾਂ ਨੂੰ ਟਰਬੋ ਦਿੱਤੀ ਹੈ ਕੰਪਨੀ ਵਾਲਿਆਂ ਨੇ। ਬਾਕੀ ਇਹਦੀ ਵਾਇਰਿੰਗ ਦਾ ਬਹੁਤ ਧਿਆਨ ਰੱਖਿਆ ਗਿਆ ਆ। ਵੇਖੋ ਵਾਇਰਿੰਗ ਦੇ ਆ ਕਲਿੱਪ ਵਗੈਰਾ। ਬਾਕੀ ਇਹਦੀ ਜਿੰਨੀ ਵਾਇਰਿੰਗ ਹੈ ਤੁਸੀਂ ਦੇਖੋ ਸੀਲਡ ਆ। ਇਹਦੀ ਵਾਇਰਿੰਗ ਦੇ ਵਿੱਚ ਕਹਿੰਦੇ ਵੀ ਜਿਹੜੀ ਜੌਂਡੀਅਰ ਦੀ ਵਾਇਰਿੰਗ ਹੈ, ਇਹਦੇ ਵਿੱਚ ਪਾਣੀ ਨਹੀਂ ਪੈਂਦਾ ਛੇਤੀ ਕੀਤਿਆਂ। ਜਿਵੇਂ ਆਪਣੇ ਬੈਕ ਸਾਈਡ ਤੋਂ ਆਪਾਂ ਇੰਡੀਕੇਟਰਾਂ ਦੀ ਵਾਇਰਿੰਗ ਵੇਖੀ ਦੀ ਹੈ, ਸ਼ੂਜ਼ ਹਿੱਲ ਜਾਂਦੇ ਆ ਕਪਲਰ, ਇਹਦੇ ਕਪਲਰ ਸਾਰੇ ਸੀਲਡ ਆ। ਆ ਦੇਖੋ, ਇਹ ਸਾਰੇ ਸੀਲਡ ਕਪਲਰਾਂ ਦੇ ਪਾਣੀ ਨਹੀਂ ਪਏਗਾ। ਬਾਕੀ ਬੈਕ ਸਾਈਡ ਤੇ ਆ ਗਏ ਆਪਾਂ। ਬੈਕ ਸਾਈਡ ਤੇ ਸੋਲਾਂ ਨੌ ਤੀਹ ਦੇ ਟਾਇਰ ਆ, ਨਹੀਂ ਸੋਲਾਂ ਨੌ ਅਠਾਈ ਦੇ, ਸੋਲਾਂ ਨੌ ਤੀਹ ਦੇ ਤਰਵੰਜਾ ਦਸ ਨੂੰ ਆਉਂਦੇ ਆ, ਸੋਲਾਂ ਨੌ ਅਠਾਈ ਦੇ ਟਾਇਰ ਆ ਪਿੱਛੇ, ਪੋਲੋ ਦੇ ਟਾਇਰ ਦਿੰਦੀ ਕੰਪਨੀ। ਅਤੇ ਬਾਕੀ ਇੱਧਰ ਆ ਜਾਓ ਪਿੱਛੇ, ਹੁੱਕ ਵੇਖੋ ਕਿੱਡੀ ਮਤਲਬ ਕਿ ਜ਼ਬਰਦਸਤ, ਮਤਲਬ ਕਿ ਭਾਰੀ ਹੁੱਕ ਲੱਗੀ ਟਰੈਕਟਰ ਨੂੰ, ਬਾਹਰੋਂ ਲਵਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਬਾਕੀ ਆ ਡਰਾਈਵਰ ਵੇਖ ਲਓ, ਅਤੇ ਬਾਕੀ ਲਿੰਕਾਂ ਲੁੰਕਾਂ ਬਹੁਤ ਹੈਵੀ ਨੇ। ਇੱਕ ਦੋਸਤੋ ਹੋਰ ਤੁਹਾਨੂੰ ਮੈਂ ਜਾਣਕਾਰੀ ਦਿੰਦਾ, ਇਹਦੇ ਵਿੱਚ ਇੱਕ ਇੱਥੇ ਫਿਲਟਰ ਹੁੰਦਾ। ਇੱਧਰ ਦੇਖੋ, ਆਹ ਹੁੱਕ ਲਾਵਾਂਗੇ ਨਾ, ਹੁੱਕ ਦੇ ਨਾਲ ਇੱਥੇ ਫਿਲਟਰ ਲੱਗਾ ਹੁੰਦਾ ਗੇਅਰ ਬਾਕਸ, ਜਿਹਦੇ ਵਿੱਚ ਗੇਅਰ ਸੀ ਐਲ ਨੂੰ ਜਿਹੜਾ ਫਿਲਟਰ ਕਰਦਾ। ਇਹਦਾ ਪਤਾ ਸਾਫ਼ ਕਦੋਂ ਕਰਨਾ? ਜਦੋਂ ਆਪਾਂ ਨੂੰ ਬ੍ਰੇਕਾਂ 'ਚੋਂ ਹਲਕੀ ਜਿਹੀ ਆਵਾਜ਼ ਆਉਣ ਲੱਗ ਜੇ ਜਾਂ ਪਾਵਰ ਸਟੀਅਰਿੰਗ ਥੋੜ੍ਹਾ ਭਾਰਾ ਹੋ ਜੇ, ਤਾਂ ਉਹ ਫਿਲਟਰ ਕੱਢ ਕੇ ਇੱਥੋਂ ਦੋ ਨਟ ਖੋਲ੍ਹਣੇ ਆ। ਦੋ ਨਟ ਖੋਲ੍ਹ ਕੇ ਅਤੇ ਆਪਾਂ ਇੱਥੋਂ ਆਵੇ, ਇੱਥੇ ਇੱਥੇ ਆ ਫਿਲਟਰ ਆਵੇ। ਜਿਹੜਾ ਪੰਜਾਹ ਪੰਜਾਹ ਡੀ ਹੁੰਦਾ ਹੁੰਦਾ ਇੱਧਰਲੇ ਪਾਸੇ ਹੁੰਦਾ, ਬਵੰਜਾ ਦਸ ਦਾ ਫਿਲਟਰ ਆ। ਇੱਥੋਂ ਆਪਾਂ ਫਿਲਟਰ ਕੱਢ ਕੇ ਸਾਫ਼ ਕਰ ਸਕਦੇ ਹਾਂ। ਅਤੇ ਬਾਕੀ ਵੈਸੇ ਤਾਂ ਤਾਂ ਸੀ ਐਲ ਨੂੰ ਹੁੰਦਾ ਹੀ ਕੁਛ ਨਹੀਂ ਗਾ, ਜੇ ਆਪਾਂ ਧਿਆਨ ਰੱਖੀਏ ਵੀ ਆਪਾਂ ਗਲਤ ਟਰਾਲੀ ਨਾ ਜੋੜੀਏ, ਸਾਫ਼ ਤੇਲ ਕੇਅਰ ਰੱਖੀਏ ਟਰਾਲੀ ਵਗੈਰਾ ਦੀ, ਅਤੇ ਤੇਲ ਨੂੰ ਹੁੰਦਾ ਹੀ ਕੁਛ ਨਹੀਂ ਗਾ। ਬਾਕੀ ਇੱਕ ਹੋਰ ਆਹ ਵੇਖੋ, ਜਿਹੜਾ ਆਪਣੇ ਕੰਟਰੋਲਰ ਆ, ਕੰਟਰੋਲਰ ਇਹਦਾ ਉਲਟ ਦਿੱਤਾ ਆ। ਇਹਦੇ ਉਲਟ ਇਸ ਤਰ੍ਹਾਂ ਦੂਜੇ ਆਪਾਂ ਟਰੈਕਟਰਾਂ ਦੇ ਤਾਂਹ ਨੂੰ ਉੱਪਰਲੇ ਪਾਸੇ ਟਾਪ ਲਿੰਕ ਪਾਈਏ, ਕੰਟਰੋਲ ਜ਼ਿਆਦਾ ਕਰਦੀ ਆ, ਪਰ ਇਹ ਜਿਹੜਾ ਜੌਂਡੀਅਰ ਆ, ਇਹਦਾ ਉੱਪਰਲੇ ਮੋਰੇ 'ਚ ਪਾਓਗੇ ਕੰਟਰੋਲ ਘੱਟ ਕਰੂਗਾ। ਮੰਨ ਲਓ ਆਪਾਂ ਰੂਟਾਵੇਟਰ ਪਾਉਣਾ ਤਾਂ ਉੱਪਰਲੇ ਮੋਰੇ 'ਚ ਪਾਓ, ਅਤੇ ਅਗਰ ਆਪਾਂ ਹੱਲਾਂ ਪਾਉਣੀਆਂ ਤਾਂ ਸਭ ਤੋਂ ਥੱਲੜੇ ਮੋਰੇ 'ਚ ਪਾਓ, ਇੱਥੇ ਜ਼ਿਆਦਾ ਕੰਟਰੋਲ ਕਰੂਗਾ, ਕਿਉਂਕਿ ਇਹਦਾ ਥੱਲੜੇ ਪਾਸੇ ਨੂੰ ਦਿੱਤਾ, ਦੂਸਰਿਆਂ ਦਾ ਤਾਂਹ ਨੂੰ ਦਿੱਤਾ ਹੁੰਦਾ। ਬਾਕੀ ਇੱਥੇ ਆਪਣੇ ਟਾਪ ਲਿੰਕ ਲੌਕ ਕਰਨ ਵਾਸਤੇ ਟਾਪ ਲਿੰਕ ਆਪਾਂ ਤਾਂ ਕਰ ਸਕਦੇ ਹਾਂ। ਬਾਕੀ ਜਿਹੜੀ ਫਿਊਲ ਟੈਂਕ ਆ, ਤਕਰੀਬਨ ਦੇਖਣ ਨੂੰ ਤਾਂ ਤਰਵੰਜਾ ਦਸ ਜਿੱਡੀ ਲੱਗਦੀ ਹੈ, ਬਾਕੀ ਦੋ ਕੁ ਲੀਟਰ ਦਾ ਫਰਕ ਆ, ਦੋ ਤਿੰਨ ਲੀਟਰ ਘੱਟ ਆ ਇਹਦੇ 'ਚ, ਮੇਰੇ ਪੈਂਹਠ ਲੀਟਰ ਪਲੱਸ ਹੀ ਇਹਦੇ ਤੇਲ ਪੈਂਦਾ।
ਤੇ ਬਾਕੀ ਜਿਹੜਾ ਇਹਦਾ ਬੈਕ ਹਿੱਸਾ ਉਹ ਸਾਰਿਆਂ ਦਾ ਐਪੀਸਾਈਕਲਿੰਗ ਆਉਂਦਾ। ਜੌਂਡੀਅਰ ਸਾਰੇ ਹੀ ਆਪਦੇ ਹਿੱਸਾ ਐਪੀਸਾਈਕਲਿੰਗ ਪਲੈਨਟਰੀ ਡਰਾਈਵ ਦਿੰਦੇ ਆ, ਤਾਂ ਕਿ ਗੇਅਰ ਵਧੀਆ ਸਮੂਥ ਚੱਲੇ, ਟਰੈਕਟਰ ਝਟਕੇ ਨਾ ਮਾਰੇ। ਬਾਕੀ ਆਪਾਂ ਫਿਊਲ ਦੀ ਗੱਲ ਕਰੀਏ ਤੇ ਟਰੈਕਟਰ ਇਹ ਫੋਰ ਸਪੀਡ ਆ, ਆ ਤੁਹਾਡੇ ਸਾਹਮਣੇ ਆ A B C D। A B C D ਹੋਣ ਕਰਕੇ ਰੋਡ ਸਪੀਡ ਇਹਦੀ ਵਧੀਆ ਬਣ ਜਾਂਦੀ ਆ, ਜਿਹਦੇ ਕਾਰਨ ਇਹਦਾ ਡੀਜ਼ਲ ਖਰਚਾ ਰੋਡ 'ਤੇ ਘੱਟ ਆ, ਕਿਉਂਕਿ ਅੱਗੇ ਟਰੈਕਟਰ ਮਾਰ ਖਾਂਦਾ ਸੀ ਸਪੀਡ ਰੋਡ ਸਪੀਡ ਤੋਂ। ਅਤੇ ਆਹ ਇਹਦੇ ਕਲਸਟਰ ਮੀਟਰ ਹੋ ਗਏ, ਜਿਵੇਂ ਸੋਲਾਂ ਸੌ ਆਰ ਪੀ ਐਮ 'ਤੇ ਪੰਜ ਸੌ ਚਾਲੀ ਅਤੇ ਬਾਅਦ 'ਚ ਇੱਕੀ ਸੌ ਰੇਟਡ ਆਰ ਪੀ ਐਮ 'ਤੇ, ਮਤਲਬ ਕਿ ਸੱਤ ਸੌ ਪੰਜਾਹ ਚੱਕਰ 'ਤੇ ਪੰਜ ਸੌ ਚਾਲੀ ਦੋ ਆਰ ਪੀ ਐਮ 'ਤੇ ਡਬਲ ਪੀ ਟੀ ਓ 'ਚ ਆ ਟਰੈਕਟਰ ਇਹ। ਅਤੇ ਬਾਕੀ ਟਰੈਕਟਰ ਸਟੀਅਰਿੰਗ ਦੇਖ ਲਓ, ਜਿਹੜਾ ਹੁਣ ਪੱਚੀ 'ਚ ਆਇਆ ਥੋੜ੍ਹਾ ਸਟੀਅਰਿੰਗ ਛੋਟਾ ਕਰਤਾ, ਜਿਹੜੇ ਚੌਵੀ 'ਚ ਆਏ ਸੀ ਸਟੀਅਰਿੰਗ ਥੋੜ੍ਹੇ ਜਿਹੇ ਵੱਡੇ ਸੀਗੇ। ਬਾਕੀ ਮੇਰੇ ਭਰਾ ਬਾਅਦ 'ਚ ਚੇਂਜ ਕਰਾ ਲੈਂਦੇ ਆ, ਉਹ ਕੋਈ ਵੱਡੀ ਏਡੀ ਗੱਲ ਨਹੀਂ ਹੈਗੀ। ਅਤੇ ਇੱਧਰ ਆ ਗਏ reverse, first gear, second gear, third gear ਅਤੇ ਪਾਰਕਿੰਗ ਗੇਅਰ ਵੀ ਇਹਦੇ 'ਚ ਹੀ। ਆਹ ਵੇਖੋ ਇੱਥੇ, ਇਹ ਆਹ ਦੇਖੋ, ਆਹ ਲੱਗ ਗਿਆ ਪਾਰਕਿੰਗ ਗੇਅਰ, ਠੀਕ ਆ, ਹੈਂਡ ਬ੍ਰੇਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਇੱਥੇ ਹੀ ਦੂਸਰੇ ਗੇਅਰ ਆ, ਜਿਵੇਂ ਤਰਵੰਜਾ ਦਸ ਦੇ ਆਉਂਦਾ ਸੀਗਾ। ਅਤੇ ਬਾਕੀ ਆਹ ਇਹਦਾ ਡਿਸਟਰੀਬਿਊਟਰ ਆ ਗਿਆ ਅਤੇ ਆਹ ਇਹਦਾ ਡਰਾਫਟ ਕੰਟਰੋਲ, ਲਿਫਟ ਕੰਟਰੋਲ ਇੱਧਰ ਆ ਗਈ ਅਤੇ ਥੱਲੇ ਡਿਫਰੈਂਸ਼ੀਅਲ ਲੌਕ ਆ ਗਿਆ, ਅਗਰ ਆਪਾਂ ਟਰਾਲੀ ਵਗੈਰਾ 'ਤੇ ਜ਼ਿਆਦਾ ਲੋਡ ਪੈਂਦੀ ਜਾਂਦੀ। ਬਾਕੀ ਕੰਪਨੀ ਵਾਲੇ ਆ ਮੈਟ ਨਹੀਂ ਨਾਲ ਦਿੰਦੇ, ਪਰ ਚਾਹੀਦਾ ਕੰਪਨੀ ਵਾਲਿਆਂ ਨੂੰ, ਜੇ ਆਪਾਂ ਨੌ ਸਾਢੇ ਨੌ ਲੱਖ ਰੁਪਈਆ ਕੰਪਨੀ ਨੂੰ ਆਪਾਂ ਦਿੰਦੇ ਹਾਂ ਤਾਂ ਉਹਨਾਂ ਨੂੰ ਚਾਹੀਦਾ ਵੀ ਇੱਥੇ ਮੈਟ ਦੇਣਾ, ਕਿਉਂਕਿ ਮੈਟ ਦੀ ਕਿੱਡੀ ਕੁ ਗੱਲ ਆ, ਇਹਦੇ ਨਾਲ ਪਾਇਦਾਨ ਦੀ ਕੇਅਰ ਹੁੰਦੀ, ਰੰਗ ਨਹੀਂ ਉੱਡਦਾ ਗਾ। ਬਾਕੀ ਦੋਸਤੋ ਇੱਕ ਹੋਰ ਧਿਆਨ ਰੱਖਣ ਯੋਗ ਗੱਲ ਆ, ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਰੇ ਤੋਂ ਵੱਧ ਸਿਆਣੇ ਜੇ, ਬਾਕੀ ਜਿੰਨੀ ਕੁ ਮੈਨੂੰ ਜਾਣਕਾਰੀ ਆ ਮੈਂ ਦੇਣਾ ਚਾਹੁੰਦਾ। ਜਿਹੜੇ ਆਪਣੇ ਆਹ ਲੱਗੇ ਹੁੰਦੇ ਆ, ਰਬਟਾਂ ਲੱਗੀਆਂ ਹੁੰਦੀਆਂ ਗੇਅਰ ਲੀਵਰ ਦੇ ਉੱਪਰ, ਜਦੋਂ ਆਪਾਂ ਟਰੈਕਟਰ ਵਾਸ਼ ਕਰਦੇ ਹਾਂ, ਧੋਣੇ ਆ, ਇਹਦਾ ਜ਼ਰੂਰ ਧਿਆਨ ਰੱਖੋ ਵੀ ਇਹ ਟੁੱਟੀ ਨਾ ਹੋਵੇ ਰਬੜ ਜਾਂ ਲੂਜ ਨਾ ਹੋਵੇ। ਇੱਥੋਂ ਹੀ ਗੇਅਰ ਬਕਸ ਦੇ ਵਿੱਚ ਪਾਣੀ ਜਾਂਦਾ, ਇਹਨਾਂ ਦੋਨਾਂ ਸਾਈਡਾਂ ਤੋਂ, ਇੱਕ ਇੱਧਰਲੀ ਸਾਈਡ ਰਬੜ ਅਤੇ ਇੱਕ ਆਹ ਰਬੜ। ਅਗਰ ਇਹ ਦੋਨੋਂ ਰਬੜਾਂ ਸਹੀ ਹੋਣਗੀਆਂ ਤੇ ਵਿੱਚ ਪਾਣੀ ਨਹੀਂ ਜਾਏਗਾ। ਅਗਰ ਇਹ ਫੁੱਟੀਆਂ ਨੇ ਜਾਂ ਟੁੱਟੀਆਂ ਨੇ ਤੇ ਇਹਨੂੰ ਚੇਂਜ ਕਰਾ ਦਿਓ, ਸੌ ਡੇਢ ਸੌ ਦੀਆਂ ਆਉਂਦੀਆਂ, ਜ਼ਿਆਦਾ ਨਹੀਂ ਆਉਂਦੀਆਂ ਹੈਗੀਆਂ, ਸਸਤੀਆਂ ਹੁੰਦੀਆਂ ਨੇ। ਬਾਕੀ ਤੁਸੀਂ ਦੇਖ ਸਕਦੇ ਜੀ ਜਿਹੜੀ ਆਪਣੀ ਛਤਰੀ ਆ, ਇਹ ਹੁੱਡ ਛਤਰੀ ਆਪਾਂ ਬਾਅਦ 'ਚ ਲਵਾਈ ਆ। ਇਹ ਆਪਾਂ ਐਕਸਟਰਾ ਚੌਦਾਂ ਪੰਦਰਾਂ ਹਜ਼ਾਰ ਰੁਪਏ ਏਜੰਸੀ ਵਾਲਿਆਂ ਨੂੰ ਦਿੱਤਾ ਸੀਗਾ, ਇਹ ਆਪਾਂ ਨੂੰ ਨਾਲ ਨਹੀਂ ਦਿੱਤੀ ਉਹਨਾਂ ਨੇ। ਬਾਕੀ ਇੱਧਰ ਆ ਗਿਆ ਵਾਟਰ ਸਪਰੈਡਰ ਆ ਗਿਆ, ਅਤੇ ਆਹ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ ਵੀ ਜਦੋਂ ਲਾਲ 'ਤੇ ਚਲੇ ਜਾਵੇ ਉਦੋਂ ਥੋੜ੍ਹਾ ਜਿਹਾ ਲੂਜ਼ ਕਰ ਦਿਓ ਤਾਂ ਪਾਣੀ ਥੱਲੇ ਨਿਕਲ ਜੂਗਾ, ਅੱਗੇ ਪਿੱਛੇ ਕੱਸ ਦਿਓ। ਬਾਕੀ ਇਹਦਾ ਇੰਜਣ ਉਨੱਤੀ ਸੌ ਸੀਸੀ ਦਾ ਇੰਜਣ ਆ, ਮਤਲਬ ਕਿ ਵੇਖੋ ਕਿੱਡਾ ਕੰਪੈਕਟ ਜਿਹਾ ਛੋਟਾ ਜਿਹਾ ਇੰਜਣ ਬਣਾਇਆ। ਬਾਕੀ ਇਹ ਇਹ ਨਾ ਦੇਖਿਆ ਛੋਟਾ ਇੰਜਣ ਆ, ਇਹ ਬਹੁਤ ਪਾਵਰਫੁਲ ਇੰਜਣ ਆ। ਇਹ ਉਨੱਤੀ ਸੌ ਸੀਸੀ ਕਾਪੀ 'ਤੇ ਪੰਜਾਹ ਹਾਰਸ ਪਾਵਰ ਆ। ਬਾਕੀ ਜੇ ਆਪਾਂ ਵੇਖੀਏ ਤਾਂ ਪਚਵੰਜਾ ਹਾਰਸ ਪਾਵਰ ਟਰੈਕਟਰ ਤਕਰੀਬਨ ਐਵਰੇਜ ਪਾਵਰ ਕੱਢਦਾ ਹੈ, ਕਿਉਂਕਿ ਜਿਹੜੇ ਗੌਰਮੈਂਟਸ ਨੋਮ ਦੇ, ਜਿਹੜੇ ਸਰਕਾਰ ਦੇ ਕਾਗਜ਼ਾਂ ਦੇ ਮੁਤਾਬਕ ਇਹ ਟਰੈਕਟਰ ਇਹਨਾਂ ਨੂੰ ਪੰਜਾਹ ਐਚ ਪੀ ਕਰਨਾ ਪੈ ਰਿਹਾ, ਬਾਕੀ ਵੈਸੇ ਪਾਵਰ ਪਚਵੰਜਾ ਦੀ ਕੱਢਦਾ। ਬਾਕੀ ਉਨੱਤੀ ਸੌ ਸੀ ਸੀ ਦਾ ਇਹਨਾਂ ਦੀ ਜਿਹੜੀ ਸੀ ਸੀ ਆ। ਬਾਕੀ ਇੱਧਰ ਪਾਵਰ ਤੁਸੀਂ ਇੱਥੇ ਵੀ ਲਿਖੀ ਦੇਖ ਸਕਦੇ ਜੇ ਇਹਨਾਂ ਦੀ। ਇਹ ਵੀ ਇਹਨਾਂ ਨੇ ਵੈਸੇ ਕਾਗਜ਼ੀ ਪਾਵਰਾਂ ਹੀ ਲਿਖੀਆਂ, ਜੋ ਪਾਵਰਾਂ ਇਹ ਕੱਢਦਾ ਉਹ ਨਹੀਂ ਲਿਖੀਆਂ ਹੋਈਆਂ, ਕਿਉਂਕਿ ਇਕੱਤੀ ਪੁਆਇੰਟ ਪੰਜ ਕਿਲੋ ਦੀ ਹੈਗੀ ਆ ਆਪਣੀ ਪੀ ਟੀ ਓ ਅਤੇ ਬਿਆਲੀ ਪੁਆਇੰਟ ਅੱਠ ਐਚ ਪੀ ਹਾਰਸ ਪਾਵਰ ਦੀ ਮਤਲਬ ਕੱਢਦਾ। ਇਹ ਗੇਅਰ ਪ੍ਰੋ ਮਾਡਲ ਆ, ਗੇਅਰ ਪ੍ਰੋ ਮਾਡਲ ਆ। ਐਕਸਾਈਡ ਐਕਸਾਈਡ ਦੀ ਬੈਟਰੀ ਦਿੰਦੇ ਆ ਇਹਨੂੰ। ਬਾਕੀ ਕਈ ਕੰਪਨੀਆਂ ਅਮਰੋਨ ਵੀ ਦਿੱਤੀ ਜਾਂਦੀਆਂ, ਬਾਕੀ ਅਮਰੋਨ ਦਾ ਬਹੁਤ ਕੰਪਲੇਂਟ ਆ ਰਹੀ ਆ। ਇਹ ਜਿਹੜੀ ਐਕਸਾਈਡ ਦੀ ਕਾਰਗਰ ਬੈਟਰੀ ਆ। ਅਗਲਾ ਹਿੱਸਾ ਜਿਹੜਾ ਇਹਦਾ ਆਪਾਂ ਐਡਜਸਟ ਕਰ ਸਕਦੇ ਹਾਂ, ਜਿਵੇਂ ਆਲੂਆਂ ਦੀ ਖੇਤੀ ਵਿੱਚ ਆਪਾਂ ਇੱਕ ਨੰਬਰ ਘੱਟ ਕਰਨਾ, ਵੱਧ ਕਰਨਾ। ਕਈ ਮੇਰੇ ਭਰਾ ਉਹ ਵੱਟਾਂ ਆਪਾਂ ਉਸ ਹਿਸਾਬ 'ਤੇ ਬੈੱਡ ਬਣਾਏ ਹੁੰਦੇ ਆ, ਅਤੇ ਇਹ ਕਈ ਫਿਕਸ ਹਿੱਸਾ ਵੀ ਇਹਦੇ 'ਚ ਆਉਂਦਾ, ਬਵੰਜਾ ਦਸ 'ਚ ਫਿਕਸ ਹਿੱਸਾ ਵੀ ਆਉਂਦਾ, ਪਰ ਜਿਹੜਾ ਟੋਪ ਮਾਡਲ ਆ ਇਹਦੇ 'ਚ ਐਕਸਟੈਂਡੇਬਲ ਹਿੱਸਾ ਆਉਂਦਾ, ਜਿਹੜਾ ਆਪਾਂ ਵੱਧ ਘੱਟ ਕਰ ਸਕਦੇ ਹਾਂ। ਅਤੇ ਬਾਕੀ ਇਹਦੇ ਹੱਬਾਂ ਤੁਸੀਂ ਵੇਖ ਸਕਦੇ ਜੇ, ਜਿਹੜੇ ਸੱਤ ਪੰਜਾਹ ਸੋਲਾਂ ਦੇ ਟਾਇਰ ਆਉਂਦੇ ਆ, ਹੱਬਾਂ ਤੋਂ ਵੀ ਮੋਟੀਆਂ ਹੁੰਦੀਆਂ, ਪੰਜਾਹ ਪੰਜਾਹ ਡੀ ਨੂੰ ਆਉਂਦਾ। ਅਤੇ ਬਾਕੀ ਜਿਹੜੇ ਇਹ ਟਾਇਰ ਆ, ਇਹ ਵੀ ਹੱਬਾਂ ਵੇਖੋ ਕਿੱਡੀਆਂ ਮੋਟੀਆਂ। ਇਹ ਤਕਰੀਬਨ ਆਪਾਂ ਕਹਿ ਦਿੰਦੇ ਹਾਂ ਦੇਸੀ ਭਾਸ਼ਾ 'ਚ ਉਣਾਹਠ ਗਿਆਰਾਂ ਵਾਲੇ ਰਿਮ, ਇਹ ਉਣਾਹਠ ਗਿਆਰਾਂ ਵਾਲੇ ਰਿਮ ਆ, ਉਣਾਹਠ ਗਿਆਰਾਂ ਟਰੈਕਟਰ ਨੂੰ ਇਹੀ ਆਉਂਦੇ ਸੀਗੇ। ਅਤੇ ਛੇ ਪੰਜਾਹ ਵੀਹ ਦੇ ਟਾਇਰ। ਇਹ ਇਹਦੀ ਇੱਕੋ ਖਾਸੀਅਤ ਆ, ਕਦੀ ਇਹਦਾ ਸਪੈਂਡਲ ਨਹੀਂ ਟੁੱਟੂਗਾ ਟਰੈਕਟਰ ਦਾ, ਇੰਨਾ ਮਜ਼ਬੂਤ ਜੌਂਡੀਅਰ। ਜਿਵੇਂ ਕਹਿ ਦਿੰਦੇ ਆਪਾਂ ਅਮੈਰੀਕਨ ਮਸ਼ੀਨ, ਅਮੈਰੀਕਨ ਲੋਹਾ ਕਹਿ ਦਿੰਦੇ ਹਾਂ, ਅਤੇ ਅਮੈਰੀਕਨ ਲੋਹਾ ਹੋਣ ਦੇ ਕਾਰਨ ਇਹਦਾ ਛੇਤੀ ਇਹ ਆ ਸੈਂਟਰ ਪਿੰਨ ਹੋ ਗਈ, ਅੱਗੇਲੇ ਸਪੈਂਡਲ ਹੋ ਗਏ, ਇਹ ਟੁੱਟਦੇ ਨਹੀਂ, ਨਾ ਹੀ ਛੇਤੀ ਘਸਦੇ। ਅਤੇ ਬਾਕੀ ਇੱਧਰ ਆ ਜਾਓ, ਇਹਦਾ ਸਿੰਗਲ ਐਕਟਿੰਗ ਪਾਵਰ ਸਟੀਅਰਿੰਗ। ਬਾਕੀ ਦੋਸਤੋ ਇਹ ਹੈਗਾ ਸਿੰਗਲ ਐਕਟਿੰਗ ਆ, ਬਾਕੀ ਰੈਲਾ ਬਹੁਤ ਮੁੜਦਾ ਟਰੈਕਟਰ। ਇਹ ਜਿੰਨਾ ਭਰਾਵਾਂ ਕੋਲੇ ਜੌਂਡੀਅਰ ਹੈਗੇ ਉਹਨਾਂ ਨੂੰ ਪਤਾ ਹੀ ਆ, ਟਰੈਕਟਰ ਬਹੁਤ ਸਮੂਥ ਮੁੜਦਾ, ਇਹੋ ਜਿਹੀ ਕੋਈ ਦੋ ਰਾਏ ਨਹੀਂ ਗੀ। ਅਤੇ ਬਾਕੀ ਆਲਟਰਨੇਟਰ ਆ ਗਿਆ ਇਹਦਾ। ਅਤੇ ਇੱਧਰ ਆਪਾਂ ਇੱਧਰ ਬਲੋ ਵਗੈਰਾ ਚੈੱਕ ਕਰਨੀ ਆ, ਵੈਸੇ ਤਾਂ ਲੋੜ ਨਹੀਂ ਪੈਂਦੀ, ਅਤੇ ਜੇ ਚੈੱਕ ਕਰਨੀ ਆ ਪੈਪ ਵੀ ਕਈ ਵੀਰ ਪੈਪ ਵੀ ਲਵਾ ਲੈਂਦੇ ਨੇ। ਬਾਕੀ ਇਹ ਤਾਂ ਨਵਾਂ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।